ਇਸ ਟਰਾਲੀ ਦੇ ਪਿੱਛੇ ਹੀ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈਗਾ ਆਪਦੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਹਾਂ, ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਅਲੱਗ-ਅਲੱਗ ਹਾਂ, ਜਿਹੜਾ ਹੈਗਾ ਪਿੰਡਾਂ ਦੀਆਂ ਇਕਾਈਆਂ ਦੇ ਨੌਜਵਾਨਾਂ ਦੀ ਹੈ। ਸੋ ਉਹ ਚੱਲੀ ਜਾਂਦੇ ਆ। ਉਹ ਇਸ ਵਕਤ ਅਲੱਗ-ਅਲੱਗ ਜਿਹੜੀਆਂ ਹੈਗੀਆਂ ਅਹ ਤੁਹਾਨੂੰ ਅਹ, ਜਿਹੜੀਆਂ ਹੈਗੀਆਂ ਚੀਜ਼ਾਂ ਨਜ਼ਰ ਜਿਹੜੀਆਂ ਫਿਲਹਾਲ ਆ ਰਹੀਆਂ ਹੋਣਗੀਆਂ। ਸੋ ਨਾਲ ਨਾਲ ਇਧਰਲੇ ਪਾਸੇ ਤੁਹਾਨੂੰ ਬਾਹਰ ਦਿਖਾ ਦੇਗੇ, ਆਹ ਜਿਹੜੀਆਂ ਟਰਾਲੀਆਂ ਵੈਲਡ ਕੀਤੀਆਂ ਹੋਈਆਂ। ਸੱਚ ਆਹ ਵੀ ਵੱਡੀ ਗੱਲ ਤੁਹਾਨੂੰ ਦਿਖਾ ਦਿਆਂ। ਆਹ ਸਟੇਜ ਹੈ, ਸਟੇਜ ਦੇ ਨਾਲ ਜਿਹੜੀ ਆਹ ਅ- ਅ- ਜਿਹੜੇ ਹੈਗੇ ਆ ਬੰਜੇ ਇਹ ਵੈਲਡ ਕੀਤੇ। ਆਹ ਵੀ ਟਰਾਲੀ, ਆਹ ਵੀ ਟਰਾਲੀ, ਫਿਰ ਆਹ ਟਰਾਲੀ ਨਾਲ ਟਰਾਲੀ ਵੈਲਡ ਕੀਤੀ ਹੋਈ। ਇਹਦਾ ਕਾਰਨ ਦੱਸਦਾ ਕੀ ਹੈ, ਠੀਕ ਹੈ। ਤੇ ਇੱਧਰ ਜਿਹੜੀ ਹੈਗੀ ਆ, ਆਹ ਟਰਾਲੀ ਹੈ, ਜਿਵੇਂ ਇਹ ਟਰਾਲੀ ਨਾਲ ਟਰਾਲੀ ਜਿਹੜੀ ਹੈਗੀ ਆ ਵੈਲਡ ਕੀਤੀ ਹੋਈ ਆ ਸਟੇਜ ਦੇ ਆਸੇ-ਪਾਸੇ। ਤੁਹਾਨੂੰ ਦੱਸਦਾ ਕਾਰਨ ਇਹਦਾ, ਠੀਕ ਆ। ਆਹ ਵੀ ਹੋ ਗਈ ਨਾ। ਕਾਰਨ ਹੈ ਕਿ ਜੇਕਰ ਕੱਲ ਨੂੰ ਪੁਲਿਸ ਆ ਜਿਹੜੀ ਹਮਲਾ ਮਤਲਬ ਜਗਜੀਤ ਸਿੰਘ ਡੱਲੇਵਾਲ ਨੂੰ ਜੇ ਚੱਕਣ ਵਾਸਤੇ ਇਹਨਾਂ ਥਰੂ ਆਉਂਦੀ ਆ ਖੇਤਾਂ ਵਿੱਚ ਦੀ, ਤਾਂ ਆਹ ਜਿਹੜੀਆਂ ਆਹ ਟਰਾਲੀਆਂ ਅਹ, ਨਾ ਹਿੱਲਣ ਨਾ। ਸੋ ਪੂਰਾ ਪੱਕਾ ਪ੍ਰਬੰਧ ਕੀਤਾ ਹੋਇਆ। ਇਹ ਜਿਹੜੇ ਲਗਾਤਾਰ ਆਸੇ-ਪਾਸੇ ਜਿਹੜਾ ਹੈਗਾ ਇੱਕ ਸਰਕਲ ਬਣਾਇਆ ਹੋਇਆ, ਇਹਦਾ ਕਾਰਨ ਹੈ ਕਿ ਕੋਈ ਜੇਕਰ ਇਧਰਲੇ ਪਾਸੋਂ, ਜਿੱਧਰਲੇ ਪਾਸੇ ਆ ਹੋਟਲ ਤੁਹਾਨੂੰ ਦਿਖਦਾ ਜਾਂ ਆਪਾਂ ਅੱਗੇ ਪਹਿਲਾਂ ਖੇਤ ਦੇਖਦੇ ਆ, ਇਧਰਲੇ ਪਾਸੋਂ ਕਈ ਵਾਰੀ ਜੇ ਸਰਕਾਰ ਆ ਜਿਹੜਾ ਹੈਗਾ ਡੱਲੇਵਾਲ ਸਾਹਿਬ ਨੂੰ ਚੱਕਣ ਆਉਂਦੀ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਈਜ਼ੀਲੀ ਜਿਹੜਾ ਹੈਗਾ ਆਪਦਾ ਐਕਸ਼ਨ ਕਰਨ ਦਾ ਮੌਕਾ ਨਾ ਮਿਲੇ, ਤਾਂ ਕਰਕੇ ਟਰਾਲੀਆਂ ਨਾਲ ਟਰਾਲੀਆਂ ਵੈਲਡ ਹੋਈਆਂ ਹੋਈਆਂ ਇਸ ਵਕਤ। ਤੁਸੀਂ ਦੇਖ ਲਓ, ਜਾਂ ਟਰਾਲੀਆਂ ਨਾਲ ਵੈਲਡ ਆ ਜਾਂ ਇੱਕ ਦੂਜੇ ਨੇ ਆਪਾਂ ਕਹੀਏ ਹੁੱਕਾਂ ਦੇ ਵਿੱਚ ਹੁੱਕਾਂ ਪਾ ਕੇ ਖੜਾਈਆਂ ਹੋਈਆਂ ਨੇ, ਤਾਂ ਕਿ ਟਾਈਮ ਲੱਗੇ, ਟਾਈਮ ਲੱਗੂਗਾ ਤਾਂ ਲੋਕਾਂ ਨੂੰ ਪਤਾ ਲੱਗੂ। ਤੇ ਲੋਕ ਜਿਹੜੇ ਹੈਗੇ ਇਸ ਵਕਤ ਜਿਹੜੇ ਕਿਸਾਨ ਮਜ਼ਦੂਰ ਜਿਹੜੇ ਮੌਜੂਦ ਨੇ, ਉਹ ਜਿਹੜੇ ਚਾਹੇ ਨੌਜਵਾਨ ਨੇ, ਚਾਹੇ ਬਜ਼ੁਰਗ ਨੇ, ਚਾਹੇ ਬੀਬੀਆਂ, ਤਾਂ ਉਹ ਇਸ ਵਕਤ ਪ੍ਰੋਟੈਕਸ਼ਨ ਕਰਨਗੇ। ਸੋ ਅਹ ਜਿਹੜਾ ਹੈਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਸਿੱਧਾ ਸਿੱਧਾ ਕਹਿਣਾ ਕਿ ਇਸ ਵਕਤ ਅਹ ਇਹ ਜ਼ਰੂਰੀ ਨਹੀਂ ਕਿ ਜਿਹੜਾ ਹੈਗਾ ਮਰਨ ਵਰਤ ਖੁਲਾਇਆ ਜਾਵੇ, ਇਹ ਜ਼ਰੂਰੀ ਹੈ ਕਿ ਜਿਹੜੀਆਂ ਹੈ ਮੰਗਾਂ ਅਹ ਜਿਹੜੀਆਂ ਉਹ ਮਨਵਾਈਆਂ ਜਾਣ। ਸੋ ਫਿਲਹਾਲ ਆਪਾਂ ਹਰਿਆਣਾ ਹੀ ਚੱਲਦੇ ਹਾਂ। ਸੋ ਹਰਿਆਣਾ ਵਾਲੇ ਤਾਊ ਵੀ ਜਿਹੜੇ ਹੈਗੇ ਇਸ ਵਕਤ ਹੁੱਕਾ ਲੈ ਕੇ ਜਿਹੜੇ ਹੈਗੇ ਬੈਠੇ ਹੋਏ ਆ ਤੇ ਸਵੇਰੇ ਸਵੇਰੇ। ਹੋਰ ਤਾਊ ਕੀ ਹਾਲ ਆ? ਰਾਮ ਰਾਮ, ਠੀਕ ਠਾਕ ਹੋ? ਲਓ ਭਾਈ, ਹੋਰ ਠੀਕ ਠਾਕ ਹੋ ਜੀ? ਲਓ ਭਾਈ, ਫਿਰ ਇਧਰਲੇ ਪਾਸੇ ਜਿਹੜਾ ਹੈਗਾ ਨਾਲ ਨਾਲ ਹਰਿਆਣਾ ਸਾਹਿਬ ਬੈਠੇ ਹੋ। ਹੋਰ ਅੱਛਾ, ਰਾਜਸਥਾਨ ਵੀ ਹੈ। ਇਹ ਭਾਈ ਦੋ ਪਿੰਡ- ਇੱਧਰ ਰਾਜਸਥਾਨ ਰਤਨਪੁਰਾ ਬਾਰਡਰ ਤੋਂ, ਰਤਨਪੁਰਾ ਬਾਰਡਰ ਤੋਂ ਆਪੋ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਸੋ ਭਾਈ ਅਲੱਗ-ਅਲੱਗ ਜਿਹੜਾ ਹੈਗਾ ਜਿਹੜਾ ਇੰਡੀਆ ਦੇ ਅਲੱਗ-ਅਲੱਗ ਕੋਨਿਆਂ ਤੋਂ ਆਪਾਂ ਅੱਗੇ ਆਏ ਹੋਏ। ਇਹ ਜਿਹੜੇ ਹੈਗੇ ਆ ਰਤਨਪੁਰਾ ਬਾਰਡਰ ਤੋਂ ਹਨਾ, ਰਾਜਸਥਾਨ ਤੋਂ ਜੀ। ਠੀਕ ਆ ਜੀ।